ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gursikh jeevan ਚੈਨਲ ਦੇ ਉੱਤੇ ਆਪ ਜੀ ਦਾ ਸਵਾਗਤ ਹੈ। ਸੋ ਅੱਜ ਅਸੀਂ ਆਏ ਸੀ ਸ਼੍ਰੀ ਦਰਬਾਰ ਸਾਹਿਬ, ਜੋ ਕਿ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਜਿਸ ਦੇ ਤੁਸੀਂ ਸ਼ਾਇਦ ਹੀ ਕਦੀ ਦਰਸ਼ਨ ਕੀਤੇ ਹੋਣਗੇ। ਸਿੱਧਾ ਬਲੌਗ ਵੱਲ ਵੱਧਦੇ ਹਾਂ, ਸੋ ਟਾਈਮ ਆਪਾਂ ਵੇਸਟ ਨਾ ਕਰੀਏ। ਸੋ ਅਸੀਂ ਅੱਜ ਤੁਹਾਨੂੰ ਜੋ ਦਰਸ਼ਨ ਕਰਾਉਣ ਜਾ ਰਹੇ ਹਾਂ, I hope ਤੁਹਾਨੂੰ ਬਹੁਤ ਵਧੀਆ ਲੱਗੂਗਾ। ਬਾਕੀ ਤੁਸੀਂ ਹਾਈਲਾਈਟ ਦੇ ਵਿੱਚ ਦੇਖਿਆ ਹੋਵੇਗਾ, ਸੋ ਵੀਡੀਓ ਦੇ ਨਾਲ ਜੁੜੇ ਰਹੋ। ਆਜੋ ਤੁਹਾਨੂੰ ਪਹਿਲਾਂ ਸਿੱਧਾ ਹੀ ਅਸੀਂ ਉਸ ਸੇਵਾ ਵੱਲ ਲੈ ਕੇ ਜਾ ਰਹੇ ਹਾਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਜੋ ਤੁਸੀਂ ਸੇਵਾ ਦੇਖ ਰਹੇ ਹੋ, ਸਭ ਤੋਂ ਵੱਡੀ ਸੇਵਾ ਆ। ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਸੇਵਾ ਮੈਂ ਹੁੰਦੀ ਦੇਖੀ ਆ। ਪਹਿਲੀ ਵਾਰ ਅਸੀਂ ਫੋਟੋਆਂ ਦੇ ਵਿੱਚ ਦੇਖਿਆ ਸੀਗਾ ਜਾਂ ਅਸੀਂ ਵੀਡੀਓ ਦੇ ਵਿੱਚ ਦੇਖਿਆ ਸੀ। ਸੋ ਅੱਜ ਇਹ ਤੇ ਇਹਨਾਂ ਦੀ ਇਹ ਟੀਮ ਨੂੰ ਮਿਲਣ ਦਾ ਸਾਨੂੰ ਮੰਜ਼ਰ ਪ੍ਰਾਪਤ ਹੋਇਆ ਆ। ਸੋ ਅਸੀਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਜੋ ਸੇਵਾ ਕਰ ਰਹੇ ਨੇ ਬਹੁਤ ਵੱਡੀ ਸੇਵਾ ਆ। ਐਵੇਂ ਨਹੀਂ ਸਿੱਖਾਂ ਦਾ ਕੇਂਦਰੀ ਸਥਾਨ ਸ਼੍ਰੀ ਦਰਬਾਰ ਸਾਹਿਬ ਆ ਜੋ ਉਹ ਪਹਿਲੇ ਨੰਬਰ ਦੇ ਉੱਤੇ ਆ, ਸਫਾਈ ਦੇ ਵਿੱਚ, ਸੇਵਾ ਦੇ ਵਿੱਚ ਅਤੇ ਭਗਤੀ ਤੇ ਸਾਧਨਾ ਦੇ ਵਿੱਚ। ਸੋ ਇੱਥੇ ਕਈ ਕੈਮੀਕਲਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਜੋ ਸੋਨਾ ਲੱਗਾ ਆ, ਉਸ ਨੂੰ ਬੜੀ ਸ਼ਰਧਾ, ਸੁੱਚਮਤਾ ਦੇ ਨਾਲ ਅਤੇ ਸੇਫਟੀ ਦੇ ਨਾਲ ਇੱਥੇ ਦੀ ਸੇਵਾ ਕੀਤੀ ਜਾਂਦੀ ਆ, ਜੋ ਕਿ ਸੇਫਟੀ ਬੈਲਟ ਲਗਾ ਕੇ ਇਸ ਦੇ ਉੱਪਰ ਜੋ ਕਿ ਚੜ੍ਹਦੇ ਨੇ ਅਤੇ ਬਹੁਤ ਵਧੀਆ ਕੈਮੀਕਲ ਨੇ ਜੋ ਕਿ ਬਾਹਰੋਂ ਆਉਂਦੇ ਨੇ, ਜਿਸ ਦੇ ਨਾਲ ਸੋਨੇ ਨੂੰ ਬਿਲਕੁਲ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਆਉਣ ਵਾਲੇ ਜਿਹੜੇ ਉਹ ਰੁੱਤ ਹੋਣੀ ਆ 2-3 ਮਹੀਨੇ ਤੱਕ, ਉਹ ਮੌਨਸੂਨ ਦੀ ਕਹਿੰਦੇ ਰੁੱਤ ਹੋਣੀ ਆ, ਜਿਸ ਦੇ ਨਾਲ ਸੋਨੇ ਦੇ ਵਿੱਚ ਥੋੜ੍ਹਾ ਬਹੁਤਾ ਬਦਲਾਅ ਆਉਂਦਾ। ਪਰ ਇਹ ਜੋ ਸੇਵਾ ਕਰਦੇ ਨੇ ਅਤੇ ਜੋ ਵੀ ਦਰਬਾਰ ਸਾਹਿਬ ਦੀ ਚਮਕ ਆ ਉਹ ਬਰਕਰਾਰ ਰਹਿੰਦੀ ਆ। ਵੈਸੇ ਤਾਂ ਇੱਥੇ ਗੁਰਬਾਣੀ ਦਾ ਜੋ ਪਹਿਰਾ ਆ ਉਸ ਦੇ ਨਾਲ ਹੀ ਇਸ ਦੀ ਸੁੰਦਰਤਾ ਬਣੀ ਰਹਿੰਦੀ ਆ, ਪਰ ਜੋ ਅਸੀਂ ਆਮ ਜੋ ਸਾਡਾ ਪੋਲਿਊਸ਼ਨ ਹੈ ਅੱਜ ਕੱਲ੍ਹ ਹੋ ਚੁੱਕਾ ਆ, ਉਸ ਦੇ ਨਾਲ ਜੇ ਅਸੀਂ ਬਚਾਉਣਾ ਆ ਤਾਂ ਇਹ ਵੀ ਬਹੁਤ ਜ਼ਰੂਰੀ ਕੰਮ ਆ। ਬਾਕੀ ਇਹਨਾਂ ਦੀ ਜੋ ਸੇਵਾ ਆ, ਇਸ ਸੇਵਾ ਦਾ ਕੋਈ ਵੀ ਮੁੱਲ ਨਹੀਂ ਹੈਗਾ। ਇੱਥੇ ਬੀਬੀਆਂ ਨੇ ਜੋ ਕਿ ਬਹੁਤ ਹੀ ਸੁੱਚਮ ਤਰੀਕੇ ਦੇ ਨਾਲ ਇੱਥੇ ਸੇਵਾ ਕਰਦੀਆਂ ਨੇ। ਜੋ ਸਿੰਘ ਵੀ ਇਹਨਾਂ ਦੇ ਨਾਲ ਆਏ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਲਾਸਟ ਦੇ ਵਿੱਚ ਤੁਹਾਡੀ ਗੱਲ ਵੀ ਕਰਵਾਵਾਂਗੇ। ਬਹੁਤ ਵਧੀਆ ਨੇਚਰ ਨੇ, ਨਾਮ ਜਪਣ ਵਾਲੀਆਂ ਰੂਹਾਂ ਨੇ ਇਹ ਸਾਰੀਆਂ। ਸੋ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਸੇਵਾ ਕੀਤੀ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰੀਕੇ ਦੀ ਇੰਨੀ ਸ਼ਰਧਾ ਦੇ ਨਾਲ ਕਿਸੇ ਵੀ ਸਥਾਨ ਦੀ ਸੇਵਾ ਹੁੰਦੀ ਨਹੀਂ ਦੇਖੀ ਹੈਗੀ। ਸੋ ਜੇਕਰ ਤੁਸੀਂ ਹੁਣ ਤੱਕ ਇਹ ਵੀਡੀਓ ਦੇ ਨਾਲ ਬਣੇ ਹੋ ਤਾਂ ਇਹਨੂੰ ਇੱਕ ਲਾਈਕ ਸ਼ੇਅਰ ਤਾਂ ਬਣਦਾ ਆ। ਜੇਕਰ ਤੁਸੀਂ ਪਹਿਲਾਂ ਵੀ ਇਹ ਵੀਡੀਓ ਦੇਖੀ ਆ ਜਾਂ ਇਸ ਤਰੀਕੇ ਦੇ ਨਾਲ ਸੇਵਾ ਹੁੰਦੀ ਦੇਖੀ ਆ, ਸੋ ਉਹ ਵੀ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਇਸ ਤਰੀਕੇ ਦੇ ਨਾਲ ਅਸੀਂ ਹੋਰ ਵੀ ਤੁਹਾਡੇ ਕੋਲ ਦਰਬਾਰ ਸਾਹਿਬ ਦੇ ਵਲੌਗ ਆ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ, ਆਂਦੇ ਰਵਾਂਗੇ। ਸੋ ਆਜੋ ਆਪਾਂ ਇੱਕ ਵਾਰੀ ਇਹਨਾਂ ਦੇ ਨਾਲ ਭਾਈ ਸਾਹਿਬ ਹੁਣਾਂ ਨਾਲ ਗੱਲ ਕਰਦੇ ਹਾਂ। ਉਦੋਂ ਤੱਕ ਤੁਸੀਂ ਪਹਿਲਾਂ ਇਹ ਸਾਰੇ ਸ਼ਾਟ ਦੇਖੋ ਕਿ ਕਿੰਨਾ ਉਸ ਵਕਤ ਉਸ ਜਗ੍ਹਾ ਦੇ ਉੱਤੇ ਖੜ੍ਹ ਕੇ ਜੋ ਸਾਨੂੰ ਫੀਲ ਹੋ ਰਿਹਾ ਸੀ, ਉਹ ਅਸੀਂ ਗੱਲ ਦੱਸ ਨਹੀਂ ਸਕਦੇ। I hope ਤੁਹਾਨੂੰ ਵੀਡੀਓ ਦੇ ਰਾਹੀਂ ਉਹ ਜੋ ਫੀਲ ਆ ਤੁਹਾਨੂੰ ਆ ਸਕੇ। ਉਸ ਤੋਂ ਬਾਅਦ ਆਪਾਂ ਭਾਈ ਸਾਹਿਬ ਹੋਣਾਂ ਨਾਲ ਗੱਲ ਕਰਦੇ ਹਾਂ।
ਗੁਰੂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ।
ਸੋ ਜੇ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਮਿਨੀ ਬਲੌਗ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। amritsar ਦੇ ਹੋਰ ਵੀ ਬਲੌਗ ਨੇ ਮੇਰੇ ਕੋਲ, ਸੋ ਜਲਦ ਤੋਂ ਜਲਦ ਅਸੀਂ ਅਪਲੋਡ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਹੈ ਤਾਂ ਸਾਡੇ ਚੈਨਲ ਦੇ ਉੱਤੇ ਕਮੈਂਟ ਕਰਕੇ ਤੁਸੀਂ ਉਸ ਤਰੀਕੇ ਦੀ ਵੀਡੀਓ ਮੰਗਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।